ਜੀਂਦੇ ਨੇ ਮੌਤ ਦੇ, ਮਰਨੋਂ ਕਦੇ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ ਨੇ।
ਕਦੇ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ ਨੇ, ਕਦੇ ਨਾ ਡਰਦੇ।
ਦੇ ਉੱਤੇ ਤਲਵਾਰ, ਧੜ ਵੱਖਰੀ ਹੈ ਤੇ ਸੀਸ ਵੱਖਰਾ ਹੈ। ਸਾਧ ਸੰਗਤ, ਸੀਸ ਦੂਰ ਜਾ ਡਿੱਗਿਆ, ਕਿਉਂਕਿ ਚੌੜਾ ਤੇਗਾ ਜਦੋਂ ਕਿਸੇ ਦੇ ਮਾਰੋ, ਆਖਰ ਸਰੀਰ ਹੈ। ਪਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨਾ, ਸੀਸ ਦੀਆ ਪਰ ਸੀ ਨਾ ਉਚਰੀ ਹੀ। ਫਿਰ ਸਿਰ ਕਾਹਦੇ ਵਾਸਤੇ ਦਿੱਤਾ? ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਰੋ। ਮੈਂ ਕਈ ਸਾਧੂ ਸੰਤਾਂ ਦੇ ਦੇਖਿਆ ਸੋਨੇ ਦੀਆਂ ਸ਼ਾਂਪਾਂ ਤੇ ਹੋਰ ਬਹੁਤ ਕੁਛ ਪਾਇਆ ਹੁੰਦਾ। ਇਹ ਰਸ ਹੈ, ਰਸ ਸੋਇਨਾ, ਰਸ ਰੂਪਾ, ਰੂਪਾ ਹੁੰਦੀ ਚਾਂਦੀ, ਸੋਨੇ ਦਾ ਵੀ ਰਸ, ਚਾਂਦੀ ਦਾ ਵੀ ਰਸ, ਰਸ ਰੂਪਾ, ਰਸ ਸੋਇਨਾ, ਰਸ ਰੂਪਾ, ਕਾਮਣ ਰਸ, ਰਸ ਪਰਮਲ ਕੀ। ਕਹੇ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ। ਪੰਜ ਦੂਤ ਤੁਧ ਚਰਨ ਪਾਇਆ, ਤੁਧ ਜਿਨ ਕਉ ਸੇ ਨਾਮ ਹਰ ਕੇ ਲਾਗੇ। ਤੇਰੇ ਚਰਨਾਂ ਬਈ ਤੇਰਿਆ ਮੋਤੀ ਬੜਾ ਉੱਥੇ ਤੁਹਾਨੂੰ ਮੈਂ ਪਹਿਲੇ ਦੀਵਾਨ ਤੇ ਦੱਸਿਆ ਵੀ ਚਾਂਦਨੀ ਚੌਂਕ ਜਿਹੜਾ ਇੱਥੇ ਘੱਟਾ ਬਹੁਤ ਹੁੰਦਾ ਸੀ। ਤੋ ਸਾਧ ਸੰਗਤ ਜੀਓ, ਧੜ ਨੂੰ ਲੈ ਕੇ ਚੁੱਕ ਕੇ ਲੱਖੀ ਸ਼ਾਹ ਦੇ ਘਰ ਨੂੰ ਕਲੀ ਵਾਲੇ ਗੱਡਿਆਂ ਦੇ ਵਿੱਚ, ਤੇ ਸੀਸ ਚੁੱਕਿਆ ਭਾਈ ਜੈਤੇ ਨੇ ਆਪਣੀ ਝੋਲੀ ਵਿੱਚ ਪਾਇਆ। ਤੋ ਸਾਧ ਸੰਗਤ ਜੀ, ਜਿਹੜੀ ਪਹਿਲੀ ਰਾਤ ਸੀ ਨਾ, ਭਾਈ ਜੈਤੇ ਨੇ ਦਿੱਲੀ ਦੇ ਵਿੱਚ ਹੀ ਸਾਧ ਸੰਗਤ ਜੀ ਕੱਟੀ ਪਹਿਲੀ ਰਾਤ। ਪੰਜਵੀਂ ਰਾਤ ਪਹੁੰਚਿਆ ਦੀਵਾਨਗੜ੍ਹ ਕੀਰਤਪੁਰ ਸਾਹਿਬ। ਪਹਿਲੀ ਰਾਤ ਕਿੱਥੇ ਕੱਟੀ? ਆਪਣੇ ਵੱਡਿਆਂ ਦੀ ਧਰਮਸ਼ਾਲਾ ਦੇ ਵਿੱਚ, ਭਾਈ ਕਲਿਆਣੇ ਦੀ ਧਰਮਸ਼ਾਲਾ ਦੇ ਵਿੱਚ। ਇੱਥੇ ਫਿਰ ਸਾਧ ਸੰਗਤ ਜੀ ਭਾਈ ਊਦਾ ਤੇ ਭਾਈ ਗੁਰਦਿੱਤਾ ਧੜ ਦਾ ਸੰਸਕਾਰ ਕਰਾਉਣ ਲਈ ਸਾਧ ਸੰਗਤ ਜੀਓ ਨਾਲ ਚਲੇ ਗਏ।
ਜਿਉਂ ਰੱਬ ਨਾਲ ਤੇਰੀ ਨਿਭ ਗਈ ਮੇਰੇ ਸਾਈਆਂ, ਰੱਬ ਨਾਲ ਤੇਰੀ ਨਿਭ ਗਈ। ਭੈਣਾਂ ਮੇਰੇ ਸਾਈਆਂ, ਜਿਉਂ ਰੱਬ ਨਾਲ। ਪੰਜੇ ਦਿਨਾਂ ਤੋਂ ਲੈ ਕੇ ਹਰ ਰੋਜ਼ ਆਪ ਜੀ ਦੇ ਸਿੱਖਾਂ ਸੇਵਕਾਂ ਨੇ ਦਿਨ ਰਾਤ ਆਪ ਜੀ ਦੇ ਚਰਨਾਂ ਦੀ, ਆਪਦੀਆਂ ਸੰਗਤਾਂ ਦੀਆਂ ਸੇਵਾਵਾਂ ਨਿਭਾਈਆਂ। ਸਤਿਗੁਰੂ ਪਾਤਸ਼ਾਹ ਜੀਓ, ਰਸਤਾਂ ਬਸਤਾਂ ਦੀ ਸੇਵਾ ਕੀਤੀ ਗਈ, ਸਤਿਗੁਰੂ ਮਾਇਆ ਦੀ ਸੇਵਾ ਕੀਤੀ, ਵਹੀਕਲਾਂ ਦੀ ਸੇਵਾ, ਟੈਂਟ ਦੀ ਸੇਵਾ, ਸਾਊਂਡ ਦੀ ਸੇਵਾ, ਲੰਗਰਾਂ ਦੀ ਸੇਵਾ, ਗੁਪਤ ਪ੍ਰਗਟ ਬੇਅੰਤ ਪ੍ਰਕਾਰ ਦੀ ਸਤਿਗੁਰੂ ਪਾਤਸ਼ਾਹ ਜੀਓ ਮੀਡੀਏ ਨੇ। ਮਲਕੀਤ ਸਿੰਘ, ਗੁਰਸੇਵਕ ਸਿੰਘ ਮਾਨ, ਸੱਚੇ ਪਾਤਸ਼ਾਹ ਜੀ ਸੁਖਪਾਲ ਸਿੰਘ, ਸੁਖਚੈਨ ਸਿੰਘ, ਹਰਦੀਪ ਸਿੰਘ ਯੂ ਐਸ ਏ ਅਤੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਹੈ। ਪਲਵਿੰਦਰ ਸਿੰਘ, ਪ੍ਰਭਜੋਤ ਕੌਰ, ਬੇਟੀ ਅਸੀਸ ਕੌਰ, ਇਹ ਵੀ ਚੜ੍ਹਦੀ ਕਲਾ ਦੀ ਅਰਦਾਸ ਬੇਨਤੀ ਕਰਾਉਂਦੇ ਨੇ। ਬਾਬਾ ਲਖਵਿੰਦਰ ਸਿੰਘ ਦੇਹ ਅਰੋਗਤਾ ਦੀ ਸੱਚੇ ਪਾਤਸ਼ਾਹ।
ਨੂੰ ਕਹਿੰਦੇ ਜਿਹੜੀ ਮਰਜ਼ੀ ਸੇਵਾ ਲਗਾ ਦਿਓ। ਚਲੋ ਗੁਰੂ ਸਾਹਿਬ ਦੀ ਕਿਰਪਾ, ਆਪਾਂ ਸਾਰਿਆਂ ਨੇ ਬੇਨਤੀ ਕਰਕੇ ਜਾਣੇ ਇਸ ਤਰ੍ਹਾਂ ਸੱਚ ਤੇ ਪਹਿਰਾ ਦੇਣ ਵਾਲੇ ਉਹਨਾਂ ਤੇ ਗੁਰੂ ਸਾਹਿਬ ਕਿਰਪਾ ਕਰਨ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਮੈਂ ਬੇਨਤੀ ਕਰਾਂ ਸਰਦਾਰ ਮਨਪ੍ਰੀਤ ਸਿੰਘ ਜੀ ਵਾਲੀ, ਉਹ ਆਈਆਂ ਸੰਗਤਾਂ ਦਾ ਧੰਨਵਾਦ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬਾਲਾ ਜੀ ਸੇਵਾ ਸੁਸਾਇਟੀ ਇਆਲੀ ਖੁਰਦ ਦੇ ਯਤਨਾਂ ਸਦਕਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਦੇ ਸਬੰਧ ਦੇ ਵਿੱਚ ਜੋ ਧਾਰਮਿਕ ਸਮਾਗਮ ਕਰਵਾਏ ਜਾ ਰਹੇ ਹਨ, ਸਹਿਜ ਪਾਠ ਜੋ ਪ੍ਰਾਰੰਭ ਕਰਵਾਏ ਗਏ ਸਨ, ਉਹਨਾਂ ਦੇ ਭੋਗ ਪਾਏ ਗਏ ਹਨ। ਰਾਗੀ ਜਥਿਆਂ ਵੱਲੋਂ ਕੀਰਤਨ ਕਰਕੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨ ਦਾ ਯਤਨ ਕੀਤਾ ਗਿਆ ਅਤੇ ਪੰਜ ਦੀਵਾਨ ਸਜਾਏ ਗਏ ਹਨ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਬੂਟਾ ਸਿੰਘ ਜੀ ਵੱਲੋਂ ਧਾਰਮਿਕ ਵਿਚਾਰਾਂ ਰਾਹੀਂ ਕਥਾ ਵਿਖਿਆਨ ਕਰਕੇ ਸੰਗਤਾਂ ਨੂੰ ਗੁਰਬਾਣੀ ਦੇ ਨਾਲ, ਗੁਰਸਿੱਖੀ ਦੇ ਨਾਲ, ਸਿੱਖ ਕੌਮ ਦੇ ਇਤਿਹਾਸ ਦੇ ਨਾਲ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਦੇ ਨਾਲ ਜੋੜਨ ਦਾ ਯਤਨ ਕੀਤਾ ਗਿਆ।
ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸਾਡਾ ਜੋ ਸਿੱਖ ਕੌਮ ਦਾ ਇਤਿਹਾਸ ਹੈ, ਬੜਾ ਹੀ ਗੌਰਵ ਇਤਿਹਾਸ ਹੈ, ਕੁਰਬਾਨੀਆਂ ਦੇ ਨਾਲ, ਸ਼ਹਾਦਤਾਂ ਦੇ ਨਾਲ ਭਰਿਆ ਹੋਇਆ ਹੈ। ਸਿੱਖ ਕੌਮ ਦੇ ਅੰਦਰ ਸਭ ਤੋਂ ਪਹਿਲੀ ਸ਼ਹਾਦਤ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਦਿੱਤੀ। ਉਹਨਾਂ ਤੋਂ ਬਾਅਦ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਨੇ ਦੂਸਰੇ ਧਰਮ ਦੀ ਰੱਖਿਆ ਕਰਦਿਆਂ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਮਹਾਨ ਕੁਰਬਾਨੀ ਦਿੱਤੀ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਰਬੰਸ ਵਾਰਿਆ। ਮਾਤਾ ਗੁਜਰੀ ਜੀ ਦੀ ਸ਼ਹਾਦਤ, ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਅਤੇ ਅਨੇਕਾਂ ਸਿੰਘਾਂ ਤੇ ਸਿੰਘਣੀਆਂ ਨੇ ਧਰਮ ਦੀ ਖਾਤਰ ਜ਼ੁਲਮ ਦੇ ਖਿਲਾਫ ਲੜਦਿਆਂ ਮਹਾਨ ਕੁਰਬਾਨੀਆਂ ਦਿੱਤੀਆਂ। ਇਸ ਲਈ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆਪਣੇ ਇਸ ਗੌਰਵ ਇਤਿਹਾਸ ਨੂੰ ਯਾਦ ਰੱਖੀਏ, ਗੁਰੂ ਸਾਹਿਬਾਨ ਦੀਆਂ, ਸਾਹਿਬਜ਼ਾਦਿਆਂ ਦੀਆਂ, ਸਿੰਘਾਂ ਸਿੰਘਣੀਆਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖੀਏ ਅਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਸਾਨੂੰ ਇੱਕ ਵੱਖਰੀ ਦਿੱਖ, ਇੱਕ ਵੱਖਰੀ ਪਹਿਚਾਣ ਦਿੱਤੀ, ਉੱਥੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਗਏ ਨੇ। ਆਗਿਆ ਭਈ ਅਕਾਲ ਕੀ ਤਭੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਸੋ ਸਾਡਾ ਫਰਜ਼ ਬਣਦਾ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗ ਕੇ ਜੋ ਉਪਦੇਸ਼ ਸਾਨੂੰ ਗੁਰਬਾਣੀ ਰਾਹੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਦਾ ਹੈ, ਉਹਦੇ ਤੇ ਅਸੀਂ ਅਮਲ ਕਰਨ ਦਾ ਯਤਨ ਕਰੀਏ। ਸੋ ਮੈਂ ਧੰਨਵਾਦ ਕਰਦਾ, ਸਭ ਤੋਂ ਪਹਿਲਾਂ ਸ਼ੁਕਰਾਨਾ ਕਰਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਮਿਹਰ ਸਦਕਾ ਸਾਨੂੰ ਇਹ ਸੁਭਾਗੇ ਸਮੇਂ ਪੰਜ ਦਿਨ ਦੇ ਦੀਵਾਨ ਜੋ ਮਿਲੇ ਨੇ ਅਤੇ ਗੁਰੂ ਸਾਹਿਬ ਦੀ ਗੋਦ ਦੇ ਵਿੱਚ ਬਹਿ ਕੇ ਤੁਸੀਂ ਗੁਰਬਾਣੀ ਦਾ ਅਤੇ ਸਿੱਖ ਇਤਿਹਾਸ ਦਾ ਆਨੰਦ ਮਾਣਿਆ। ਸੋ ਮੈਂ ਧੰਨਵਾਦ ਕਰਦਾ ਬਾਬਾ ਬੂਟਾ ਸਿੰਘ ਜੀ ਦਾ, ਉਹਨਾਂ ਦੇ ਸਾਰੇ ਹੀ ਜਥੇ ਦਾ, ਪਾਠੀ ਸਿੰਘਾਂ ਦਾ ਜਿਨ੍ਹਾਂ ਨੇ ਪਾਠ ਦੀ ਸੇਵਾ ਕੀਤੀ, ਰਾਗੀ ਜਥਿਆਂ ਦਾ ਜਿਨ੍ਹਾਂ ਨੇ ਕੀਰਤਨ ਦੀ ਸੇਵਾ ਕੀਤੀ ਅਤੇ ਸਾਰੇ ਹੀ ਸੇਵਾਦਾਰਾਂ ਦਾ ਜਿਨ੍ਹਾਂ ਨੇ ਪੰਜ ਦਿਨ ਲੰਗਰ ਦੀ ਸੇਵਾ ਕੀਤੀ, ਜੋੜਿਆਂ ਦੀ ਸੇਵਾ ਕੀਤੀ, ਟੈਂਟ ਦੀ, ਸਾਊਂਡ ਦੀ ਸੇਵਾ ਕੀਤੀ, ਕਿਉਂਕਿ ਅਜਿਹੇ ਕਾਰਜ ਸਾਰਿਆਂ ਦੇ ਯਤਨਾਂ ਸਦਕਾ ਹੀ, ਸਾਰਿਆਂ ਦੀ ਸੇਵਾ ਸਦਕਾ ਹੀ ਜੋ ਇਹ ਨੇਪਰੇ ਚੜ੍ਹਦੇ ਨੇ। ਸੋ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਭਾਈ ਬਾਲਾ ਜੀ ਸੇਵਾ ਸੁਸਾਇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨ, ਜਿਨ੍ਹਾਂ ਦੇ ਉਦਮ ਯਤਨਾਂ ਸਦਕਾ ਇਹ ਧਾਰਮਿਕ ਸਮਾਗਮ ਨੇ ਜਿਹੜੇ ਇਹ ਸੰਪੰਨ ਹੋਏ ਨੇ। ਸੋ ਇਸ ਲਈ ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਪੰਜ ਦਿਨ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਇਹ ਸਮਾਗਮ ਦੇ ਵਿੱਚ ਹਾਜ਼ਰੀ ਭਰੀ ਆ ਅਤੇ ਸਤਸੰਗ ਤੁਸੀਂ ਸੁਣਿਆ ਸਾਰਿਆਂ ਨੇ। ਸੋ ਸਾਰੀ ਸੰਗਤ ਭਾਗਾਂ ਵਾਲੀ ਆ। ਸੋ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ। ਗੁਰੂ ਸਾਹਿਬ ਮਿਹਰ ਕਰਨ, ਸਾਡੇ ਇਸ ਇਲਾਕੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਇਸ ਇਲਾਕੇ ਦੇ ਵਿੱਚ, ਪੰਜਾਬ ਦੇ ਵਿੱਚ, ਸਮੁੱਚੇ ਦੇਸ਼ ਦੇ ਵਿੱਚ, ਸੰਸਾਰ ਦੇ ਵਿੱਚ ਅਮਨ ਸ਼ਾਂਤੀ ਕਾਇਮ ਰਹੇ, ਲੋਕਾਂ ਦੀ ਆਪਸੀ ਭਾਈਚਾਰਕ ਸਾਂਝ ਕਾਇਮ ਰਹੇ। ਅਤੇ ਮੈਂ ਸਮਝਦਾ ਕਿ ਸਾਡੇ ਇਹ ਇਸ ਨਗਰ ਦੀ ਧਰਤੀ ਹੈ ਜਿਹੜੀ ਭਾਗਾਂ ਵਾਲੀ ਆ, ਲੰਬੇ ਸਮੇਂ ਤੋਂ ਇਸ ਧਰਤੀ ਤੇ, ਇਸ ਨਗਰ ਦੇ ਵਿੱਚ, ਖਾਸ ਤੌਰ ਤੇ ਇਸ ਸਥਾਨ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੰਬੇ ਸਮੇਂ ਤੋਂ ਜਿਹੜੇ ਧਾਰਮਿਕ ਸਮਾਗਮ ਇੱਥੇ ਹੋ ਰਹੇ ਨੇ, ਤੋਂ ਸੰਗਤਾਂ ਨੇ ਜਿਹੜੀਆਂ ਹਰ ਸਾਲ ਜੋ ਧਾਰਮਿਕ ਤੌਰ ਤੇ ਅਤੇ ਹੋਰ ਲੰਗਰ ਦੀ ਜੋੜਿਆਂ ਦੀ ਸੇਵਾ ਜਿਹੜੀ ਕਰਦੀ ਆ ਰਹੀ ਹੈ। ਸੋ ਇਸੇ ਕਰਕੇ ਸਾਡਾ ਇਲਾਕਾ ਚੜ੍ਹਦੀ ਕਲਾ ਦੇ ਵਿੱਚ ਹੈ। ਗੁਰੂ ਸਾਹਿਬ ਮਿਹਰ ਕਰਨ ਸਾਰਿਆਂ ਦੇ ਸਿਰ ਤੇ, ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਬਖਸ਼ਣ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਫਿਰ ਸਾਰਿਆਂ ਦਾ ਕੋਟ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਪੁੱਤਰ ਸੁਰਿੰਦਰ ਸਿੰਘ, ਦਿਲਪ੍ਰੀਤ ਸਿੰਘ ਸੁਪੁੱਤਰ ਮਨਪ੍ਰੀਤ ਸਿੰਘ, ਅਮਨਦੀਪ ਕੌਰ ਸੁਪੁੱਤਰੀ ਮਨਪ੍ਰੀਤ ਸਿੰਘ, ਹਰਪ੍ਰੀਤ ਕੌਰ ਸੁਪੁੱਤਰੀ ਮਨਪ੍ਰੀਤ ਸਿੰਘ, ਜਪਸੀਰਤ ਕੌਰ, ਹਰਵੀਰ ਸਿੰਘ ਸੁਪੁੱਤਰ ਹਰਚਰਨ ਸਿੰਘ, ਤਰਨਪ੍ਰੀਤ ਸਿੰਘ ਸੁਪੁੱਤਰ ਗੁਰਦੀਪ ਸਿੰਘ, ਸਹਿਜ ਕੌਰ ਪੁੱਤਰੀ ਪਰਮਿੰਦਰ ਸਿੰਘ, ਜਨਤਪ੍ਰੀਤ ਸਿੰਘ ਪੁੱਤਰ ਬਲਵਿੰਦਰ ਸਿੰਘ, ਜਨਤਪ੍ਰੀਤ ਕੌਰ ਪੁੱਤਰੀ ਬਲਵਿੰਦਰ ਸਿੰਘ, ਤਰਨਦੀਪ ਸਿੰਘ, ਤਰਨਦੀਪ ਕੌਰ ਸੁਪੁੱਤਰੀ ਸੁਖਦੀਪ ਸਿੰਘ, ਪਰਮਵੀਰ ਸਿੰਘ ਸੁਪੁੱਤਰ ਗੁਰਪ੍ਰੀਤ ਕੌਰ, ਦੇਵਲੀਨ ਕੌਰ ਪੁੱਤਰੀ ਰਵਿੰਦਰ ਸਿੰਘ, ਖੁਸ਼ੀ ਪੁੱਤਰੀ ਸੁਰੇਸ਼ ਸਿੰਘ, ਜਪਲੀਨ ਕੌਰ ਸੁਪੁੱਤਰੀ ਪਰਮਿੰਦਰ ਸਿੰਘ, ਅਣਹਦ ਕੌਰ ਗੁਰਵਿੰਦਰ ਸਿੰਘ, ਜਪਲੀਨ ਕੌਰ ਤੇਜ ਤੇਜਿੰਦਰ ਸਿੰਘ।
ਬਾਬਾ ਜੀ ਪਿੱਠ ਇੱਧਰ ਪਿੱਠ ਨਾ ਆਈ ਜਾਓ ਯਾਰ।
ਸਾਰਿਆਂ ਨੂੰ ਬੇਨਤੀ ਹੈ ਬੱਚਿਆਂ ਨੂੰ।
ਡਰਦੇ ਜੀ ਜਿਹੜੇ ਮੌਤ ਦੇ, ਮਰਨੋਂ ਕਦੇ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ ਨੇ।
ਕਦੇ ਨਾ ਡਰਦੇ ਜਿਹੜੇ ਮੌਤ ਦੇ ਦੀਵਾਨੇ।
ਡਰਦੇ ਜੀ ਜਿਹੜੇ ਮੌਤ ਦੇ, ਮਰਨੋਂ ਕਦੇ ਨਾ ਡਰਦੇ ਜਿਹੜੇ।